ਜੇ ਮਾਇਆ ਤਿਆਗਣੀ ਹੁੰਦੀ ਤੇ ਪਾਤਸ਼ਾਹ ਸਿੱਖਾਂ ਨੂੰ ਦਸਵੰਧ ਲੈ ਕੇ ਆਉਣ ਲਈ ਕਿਉਂ ਕਹਿੰਦੇ ਜੀ? ਦੱਸੋ ਭਲਾ। ਜੇ ਮਾਇਆ ਦੇ ਤਿਆਗੀ ਬਣਾਉਣਾ ਹੁੰਦਾ, ਐਸ ਪੈਸੇ ਦੇ ਤਿਆਗੀ ਬਣਾਉਣਾ ਹੁੰਦਾ ਤੇ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਜਦੋਂ ਵਸਾਉਂਦੇ ਨੇ, 52 ਕਿੱਤਿਆਂ ਦੇ ਵਪਾਰੀ ਲਿਆ ਕੇ ਕਿਉਂ ਵਸਾਉਂਦੇ ਨੇ? ਉਹ ਤੇ ਲੋਕਾਂ ਨੂੰ ਪੈਸਾ ਕਮਾਉਣਾ ਸਿਖਾ ਰਹੇ ਨੇ ਵੀ ਕਮਾਓ, ਪਰ ਕਮਾਈ ਨੇਕ ਹੋਵੇ ਤੁਹਾਡੀ। ਕਮਾਈ ਹੋਵੇ ਤੁਹਾਡੀ, ਪਰ ਕਮਾਈ ਤੁਹਾਡੀ, ਬੋਲੋ ਪਿਆਰਿਓ, ਨੇਕ ਹੋਵੇ। ਤੁਹਾਡੀ ਕਮਾਈ 'ਚ ਦੂਜਿਆਂ ਦਾ ਖੂਨ ਨਹੀਂ ਹੋਣਾ ਚਾਹੀਦਾ। ਤੁਸੀਂ ਉਸ ਕਮਾਈ ਕਿਸੇ ਦਾ ਹੱਕ ਨਾ ਮਾਰੋ। ਕਮਾਓ, ਕਮਾਉਣਾ ਚਾਹੀਦਾ। ਤੁਸੀਂ ਨਹੀਂ ਅੱਜ ਆਪਣੇ ਬੱਚੇ ਦੇਸ਼ਾਂ ਵਿਦੇਸ਼ਾਂ 'ਚ ਭੇਜ ਰਹੇ ਜੇ? ਆਪਾਂ ਕੋਈ ਬੰਦਾ ਪਿੰਡ ਤੋਂ ਸ਼ਹਿਰ ਆਉਂਦਾ, ਪੈਸੇ ਲਈ ਕਰਦੇ ਆ ਨਾ। ਕੋਈ ਬੰਦਾ ਮਟਰ ਬੀਜ ਰਿਹਾ ਹੈ, ਕੋਈ ਬੰਦਾ ਆਲੂਆਂ ਦੀ ਖੇਤੀ ਕਰ ਰਿਹਾ ਹੈ, ਕੋਈ ਬੰਦਾ ਕਣਕ ਬੀਜ ਰਿਹਾ ਹੈ, ਜੋ ਵੀ ਆਪਾਂ ਕਰ ਰਹੇ ਹਾਂ, ਸਾਡਾ ਮਕਸਦ, ਇੱਕ ਬੰਦਾ ਦੁੱਧ ਤੇ ਉਸ ਬੰਦੇ ਕੋਲ 2 ਲੀਟਰ ਨਹੀਂ ਮੁੱਕਣਾ, ਮੱਝਾਂ ਉਹਨੇ 15 ਰੱਖੀਆਂ ਨੇ। ਕਾਹਦੇ ਲਈ? ਵੀ ਮੈਂ ਦੁੱਧ ਸ਼ਹਿਰ ਪਾ ਕੇ ਆਵਾਂਗਾ, ਆਪਣੇ ਬੱਚਿਆਂ ਨੂੰ ਪਾਲਾਂਗਾ, ਇਹਨਾਂ ਦਾ ਰੁਜ਼ਗਾਰ ਹੋਏਗਾ। ਤੇ ਸਾਡੇ ਇੱਥੇ ਪ੍ਰਭਾਵ ਪਾ ਦਿੱਤਾ ਜੀ, ਮਾਇਆ ਤਿਆਗੋ ਜੀ, ਮਾਇਆ ਤਿਆਗੋ। ਮਾਇਆ ਦੇ ਪਹਿਲਾਂ ਅਰਥ ਸਮਝ ਲਈਏ ਅਸੀਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ। ਉਹ ਕਿਹੜੇ ਕਾਜ ਆ ਜਿਹੜੇ ਕਿਸੇ ਕੰਮ ਨਹੀਂ? ਤੇ ਬਹੁਤੇ ਕਾਜਾਂ ਦੇ ਅਰਥ ਇਹੋ ਕਰੀ ਜਾਂਦੇ ਵੀ ਆਹ ਜਿਹੜਾ ਕੰਮ ਕਰਦਾ ਭਾਈ, ਆਹ ਤੇਰੇ ਧੰਦੇ ਨਾਲ ਨਹੀਂ ਜਾਣੇ, ਆਹ ਤੇਰੇ ਕਾਰੋਬਾਰ ਨਾਲ ਨਹੀਂ ਜਾਣੇ। ਲਓ ਜੀ, ਵਿਹਲੇ ਕਰਕੇ ਬਿਠਾ ਦਿਓ ਲੋਕਾਂ ਨੂੰ। ਕਾਰੋਬਾਰ ਨਾਲ ਨਹੀਂ ਜਾਣੇ, ਕਾਰੋਬਾਰ ਕਰੋ। ਉੱਥੇ ਅਵਰ ਕਾਜ ਦਾ ਅਰਥ ਆ ਉਹ ਕੰਮ ਜਿਹੜੇ ਤੂੰ ਧਰਮ ਦਾ ਨਾਂ ਲੈ ਕੇ ਬਾਕੀ ਪਖੰਡ ਕਰਦਾ, ਕਰਮ ਧਰਮ ਪਾਖੰਡ ਜੋ ਦਿਸੇ, ਗੱਲ ਉਹਦੀ ਹੋ ਰਹੀ ਹੈ। ਗੱਲ ਵਿਸ਼ਾ ਮਨ ਦਾ ਹੈ। ਗੁਰਮਤਿ ਦਾ ਵਿਸ਼ਾ ਬੜਾ ਧਿਆਨ ਨਾਲ ਸਮਝਣ ਵਾਲਾ ਹੈ ਕਿ ਪਾਤਸ਼ਾਹ ਜੀ ਨੇ ਨਿੱਕੇ ਨਿੱਕੇ ਨੁਕਤਿਆਂ ਨੂੰ ਕਿੱਦਾਂ ਖੋਲ੍ਹਿਆ ਹੈ, ਕਿੱਦਾਂ ਸਾਨੂੰ ਸਮਝਾਇਆ ਕਿ ਪਾਤਸ਼ਾਹ ਤੇ ਬੜੀ ਕਿੱਡੀ ਵੱਡੀ ਦਾਤ ਸਾਨੂੰ ਕਹਿੰਦੇ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਅਵਰ ਕਾਜ ਮਤਲਬ ਹੁਣ ਗਿਣਨ ਲੱਗੋ ਜੀ, ਦੁਕਾਨਾਂ ਕਰਨੀਆਂ, ਕਿਹੜੇ ਕੰਮ ਆ, ਕਾਰੋਬਾਰ ਆ, ਧੰਦੇ। ਨਹੀਂ, ਨਹੀਂ ਭਾਈ, ਇਹ ਨਹੀਂ। ਲਓ, ਇੱਕ ਭਗਤ ਕਬੀਰ ਦਾ ਸ਼ਬਦ ਹੋਰ ਸੁਣੋ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਅਗਲੀ ਤੁਕ ਪੜ੍ਹੋ। ਸਾਧ ਸੰਗਤ ਕਬਹੂੰ ਨਹੀਂ ਕੀਨੀ, ਰਚਿਓ ਧੰਦੈ ਝੂਠ। ਹੁਣ ਝੂਠੇ ਧੰਦੇ ਕਿਹੜੇ ਨੇ? ਆ ਕਾਰੋਬਾਰ ਕਰਨੇ, ਦੁਕਾਨਾਂ ਕਰਨੀਆਂ, ਵਾਹੀ ਕਰਨੀ, ਨੌਕਰੀ ਕਰਨੀ, ਇਹ ਝੂਠੇ ਧੰਦੇ ਨੇ। ਜੇ ਇਹ ਧੰਦੇ ਨਾ ਹੋਵੇ ਤੇ ਸਮਾਜ ਤਾਂ ਨਕਾਰਾ ਹੋ ਜਾਏ। ਜਿਹੜੇ ਲੋਕ ਨਹੀਂ ਸੀ ਕਰਦੇ, ਉਹਨਾਂ ਨੂੰ ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸ਼ਰਮ ਪਤ ਝੋਲੀ। ਜੋਗੀ, ਤੂੰ ਖੱਪਰ ਕਿਉਂ ਫੜਿਆ ਹੱਥ ਵਿੱਚ? ਜੋਗੀ ਨੂੰ ਪੁੱਛਦੇ, ਮਹਾਰਾਜ ਕਹਿੰਦੇ ਨੇ, ਤੂੰ ਕੰਨ ਵਿੱਚ ਮੁੰਦਰਾਂ ਕਿਉਂ ਪਾਈਆਂ? ਕਹਿੰਦੇ, ਇਸ ਕਰਕੇ ਕਿ ਮੈਂ ਰੱਬ ਦੇ ਰਸਤੇ ਤੇ ਤੁਰਿਆ ਹੋਇਆ। ਪਾਤਸ਼ਾਹ ਕਹਿੰਦੇ, ਫਿਰ ਐਂ ਕਰ, ਕੰਨ ਪੜਵਾਉਣ ਦੀ ਲੋੜ ਨਹੀਂ, ਸਬਰ ਧਾਰਨ ਕਰ ਲਾ, ਸੰਤੋਖ ਧਾਰਨ ਕਰ ਲਾ, ਤੇ ਸੰਤੋਖੀ ਬੰਦੇ ਨੂੰ ਆਪਣੇ ਆਪ ਹੀ ਦੁਨੀਆ ਸਮਝ ਲੈਂਦੀ ਹੈ ਵੀ ਰੱਬ ਦੇ ਰਸਤੇ ਤੇ ਤੁਰਿਆ ਹੋਇਆ ਬੰਦਾ।
ਹੁਣ ਸ਼ਰਮ ਪਤ, ਅਗਲੀ ਗੱਲ ਮਹਾਰਾਜ ਕਹਿੰਦੇ ਤੂੰ ਆ ਹੱਥ ਵਿੱਚ ਖੱਪਰ ਕਿਉਂ ਫੜਿਆ? ਕਹਿੰਦੇ ਇਸ ਕਰਕੇ ਫੜਿਆ ਵੀ ਜਿਹੜਾ ਖੱਪਰ ਹੈ ਇਹਦੇ ਵਿੱਚ ਮੈਂ ਜਦੋਂ ਕਿਸੇ ਘਰ ਮੰਗਣ ਜਾਂਦਾ ਉਹ ਇਸ ਖੱਪਰ 'ਚ ਪਾ ਦਿੰਦੇ ਆ। ਕਹਿੰਦੇ ਫਿਰ ਐਂ ਕਰ, ਸ਼ਰਮ ਪਤ ਝੋਲੀ, ਸ਼ਰਮ ਦਾ ਖੱਪਰ ਬਣਾ ਲਾ, ਮਿਹਨਤ ਦਾ ਖੱਪਰ ਬਣਾ ਲਾ। ਤੇ ਮਿਹਨਤ ਕਸ਼ ਬੰਦਾ ਕਦੀ ਵੀ ਕਿਸੇ ਕੋਲੋਂ ਭੀਖ ਨਹੀਂ ਮੰਗਦਾ। ਪਾਤਸ਼ਾਹ ਤੇ ਸਾਨੂੰ ਕਹਿੰਦੇ ਨੇ ਰੱਬ ਕਰਤਾ ਪੁਰਖ ਹੈ, ਉਹ ਤੇ ਆਪ ਨਹੀਂ ਵਿਹਲਾ ਬੈਠਾ, ਉਹ ਵਿਹਲੇ ਨੂੰ ਕਿਵੇਂ ਪ੍ਰਵਾਨ ਕਰ ਲੇਗਾ? ਸਵਾਲ ਇਹ ਹੈ, ਜਿਹੜੇ ਪਰਮੇਸ਼ਰ ਆਪ ਹਮੇਸ਼ਾ ਹੀ ਕਰਦੇ ਆ, ਹਰ ਵਕਤ ਵਰਤ ਰਹੇ ਮਨੁੱਖਤਾ ਦੇ ਵਿੱਚ, ਉਹ ਵਿਹਲੇ ਨੂੰ ਕਿਵੇਂ ਪ੍ਰਵਾਨ ਕਰ ਲੈਣਗੇ? ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ, ਇੱਕ ਵਣਖੰਡ ਬੈਸੈ ਜਾਏ ਸੱਦ ਨਾ ਦੇਵਹੀ। ਇੱਕ ਉਹ ਨੇ ਜਿਹੜੇ ਜਾ ਕੇ ਕਿਸੇ ਜੰਗਲ 'ਚ ਬਹਿ ਗਏ, ਬੋਲਦੇ ਹੀ ਨਹੀਂ, ਮੂੰਹੋਂ ਮੋਨੀ ਬਣ ਗਏ। ਪਾਤਸ਼ਾਹ ਜੀ ਨੇ ਇਹੋ ਜਿਹੇ ਬੰਦਿਆਂ ਨੂੰ ਪ੍ਰਵਾਹ ਨਹੀਂ ਕੀਤਾ। ਅੱਜ ਤਰ੍ਹਾਂ ਤਰ੍ਹਾਂ ਦੀ ਬੰਦਗੀ ਤੇ ਤਰ੍ਹਾਂ ਤਰ੍ਹਾਂ ਦਾ ਸਾਡੇ 'ਚ ਪਖੰਡ ਚੱਲ ਪਿਆ ਸੀ, ਅਸਲੀ ਅਸਲੀ ਨੁਕਤੇ ਤੋਂ ਗਵਾਚ ਗਏ। ਗੁਰਮਤਿ ਦਾ ਵਿਸ਼ਾ ਤੇ ਸਮਝਣ ਦਾ ਸੀ, ਵਿਚਾਰਨ ਦਾ ਸੀ, ਗੋਸ਼ਟੀ ਕਰਨੀ ਸੀ। ਤੁਸੀਂ ਆਪਣੇ ਬੱਚਿਆਂ ਨਾਲ ਪ੍ਰਸ਼ਾਦਾ ਛਕਣ ਵਕਤ ਇੱਕ ਵਾਰ ਗੋਸ਼ਟੀ ਕਰਕੇ ਵੇਖੋ ਕਿ ਪੁੱਤਰ ਤੂੰ ਆ ਨਖਰੇ ਕਰਦਾ ਨਾ ਰੋਟੀ ਖਾਣ ਲੱਗਿਆ। ਬਾਬਾ ਦੁੰਨਾ ਸਿੰਘ ਹੰਡੂਰੀਏ ਦੀ ਲਿਖਤ ਪੜ੍ਹ ਕੇ ਵੇਖ, ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨ ਕੂਕਰ ਖਾਇਓ।